ਫਤਿਹਗੜ ਚੂੜੀਆਂ ਦਾ ਰਹਿਣ ਵਾਲਾ U S A ਤੋਂ ਡਿਪੋਰਟ ਹੋ ਕੇ ਆਇਆ ਨੌਜਵਾਨ ਜਸਪਾਲ ਸਿੰਘ ਦੇਰ ਰਾਤ ਆਪਣੇ ਘਰ ਪਹੁੰਚਿਆ। ਦੇਖੇ ਮਾਹੌਲ ਤੇ ਸੁਣੋ ਕੀ ਹੈ ਕਿਹਾ ਹੈ ਜਸਪਾਲ ਦੇ ਪਰਿਵਾਰਕ ਮੈਂਬਰਾਂ ਨੇ। ਛੱਤੀ ਸਾਲਾ ਨੌਜਵਾਨ ਜਸਪਾਲ ਸਿੰਘ ਜੋ ਕਿ ਪਹਿਲਾਂ ਕੁਵੈਤ ਦੇ ਵਿੱਚ ਕੰਮ ਕਰਦਾ ਸੀ ਅਤੇ ਛੇ ਸੱਤ ਮਹੀਨੇ ਪਹਿਲਾਂ ਹੀ ਉਹ ਇੰਗਲੈਂਡ ਦੇ ਵਿੱਚ ਕੰਮ ਕਰਨ ਰਿਹਾ ਗਿਆ ਸੀ। ਦੱਸਦੇ ਕਿ ਪਿਛਲੇ ਦਸ ਦਿਨ ਤੋਂ ਉਹ ਅਮਰੀਕਾ ਪਹੁੰਚਿਆ ਸੀ, ਪਰ ਅਮਰੀਕਾ ਪਹੁੰਚਦੇ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਟਰੰਪ ਦੇ ਵੱਲੋਂ ਡਿਪੋਰਟ ਕੀਤੇ ਦੇ ਦੋ ਸੌ ਪੰਜ ਭਾਰਤੀਆਂ ਦੇ ਪਹਿਲੇ ਜਥੇ ਦੇ ਵਿੱਚ ਜਸਪਾਲ ਸਿੰਘ ਦੀ ਵਾਪਸੀ ਜਿਹੜੀ ਹੈ ਹੋਈ ਹੈ। ਦੱਸਦੇ ਕਿ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੀ ਬਾਂਹ ਫੜੀ ਜਾਏ, ਸਾਡੇ ਪੁੱਤਰ ਤੋਂ ਜਿਹੜਾ ਹੈ ਸਾਡੇ ਪੁੱਤਰ ਨੂੰ ਇਨਸਾਫ ਦਿਵਾਇਆ ਜਾਏ।
ਮੈਂ ਯੂ ਐਸ ਏ ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ।
ਏਜੰਟ ਨਾਲ ਕੀ?
ਤੇ ਹੁਣ ਮੇਰੀ ਤੀਹ ਲੱਖ 'ਚ ਗੱਲ ਹੋਈ ਸੀ।
ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ? ਤੇ
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ ਅਹ, ਗਿਆ ਤੇ ਇੱਕ ਨੰਬਰ ਦੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਡੌਂਕੀ ਲਗਾਈ? ਅੱਛਾ, ਫਿਰ ਦੂ-
ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ ਅਹ, ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਤੇ
ਮੈਂ ਚੌਵੀ ਸੱਤ ਨੂੰ ਗਿਆ ਸੀ, ਅਹ, ਸੱਤਵੇਂ ਮਹੀਨੇ ਅਹ, ਦੋ ਹਜ਼ਾਰ ਚੌਵੀ 'ਚ।
ਤੇ ਤੇ ਯੂ ਐਸ ਏ ਕਦੋਂ ਪਹੁੰਚੇ?
ਮੈਂ ਰਸਤੇ 'ਚ ਰਿਹਾ। ਮੈਂ ਚੌਵੀ ਇੱਕ ਜਨਵਰੀ ਦੇ ਪੱਚੀ ਚ ਤੇ ਬਾਰਡਰ ਕ੍ਰਾਸ ਕੀਤਾ।
ਫਿਰ ਉੱਥੇ- ਤੇ
ਗਿਆਰਾਂ ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, ਗਿਆਰਾਂ ਦਿਨ ਹੋਏ।
ਉੱਥੇ ਤੁਹਾਨੂੰ ਯੂ ਐਸ ਏ ਨੇ?
ਅਰੈਸਟ ਕਰ ਲਿਆ ਬਾਅਦ। ਹਾਂਜੀ, ਬਾਰਡਰ ਪੈਟਰੋਲ ਨੇ।
ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਹਾਂਜੀ, ਉਹਨੇ ਗਿਆਰਾਂ ਦਿਨ ਰੱਖਿਆ ਜੀ।
ਤੇ ਤੁਹਾਨੂੰ ਕਿਵੇਂ
ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲੈਟ 'ਚ ਬਹਾਲ ਤੇ ਜਾ ਕੇ ਉਦੋਂ ਪਤਾ ਲੱਗਿਆ।
ਉਦੋਂ ਤੁਹਾਨੂੰ ਕਦੋਂ?
ਦੱਸਿਆ ਨਹੀਂ ਕੁਝ ਜੀ। ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਝ।
ਅੱਛਾ, ਪੈਰਾਂ ਨੂੰ ਬੇੜੀਆਂ ਸੀ?
ਹਾਂਜੀ, ਤੇ ਉਹ ਇੱਥੇ ਆ ਕੇ ਪਤਾ ਲੱਗਿਆ, ਇੰਡੀਆ ਜਾ ਕੇ ਖੋਲੀ।
ਅੱਛਾ। ਤੇ ਇੱਥੇ ਰਾਜਸਥਾਨ
ਹਾਂਜੀ, ਰਾਜਸਥਾਨ ਸੀ ਰੋਡ ਤੇ।
ਜਦੋਂ
ਤਾਂ ਥੋੜਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ। ਤੇ ਉਹ ਇੱਥੇ ਆ ਕੇ ਪਤਾ ਲੱਗਾ, ਇੱਥੇ ਆ ਕੇ ਖੋਲੀਆਂ।
ਇਹ ਫਿਰ ਇੱਥੇ ਫਿਰ ਅਹ, ਜਦੋਂ
ਅਫਸੋਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ। ਖਾਣਾ ਖਾ ਬਹੁਤ ਲੱਗਾ ਹੈ ਸਾਰਾ।
ਪੈਸੇ
ਇੰਤਜ਼ਾਮ ਏਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ ਇਹ ਮਾੜਾ ਹੋਇਆ ਹੈ। ਕੀ ਕਹਿ ਸਕਦੇ ਹਾਂ। ਉਸ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਜੀ, ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆਂ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ। ਤੇ ਬਾਕੀ ਜਿਹੜੇ ਏਜੰਟ ਨੇ ਬਹੁਤ ਨੁਕਸਾਨ ਕੀਤਾ।
ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਇੰਨੀ ਮਿਹਨਤ ਦੇ ਪੈਸੇ, ਕੁਝ ਅਸੀਂ ਲਿਮਟਾਂ ਬਣਾਈਆਂ, ਕੁਝ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਵੀ ਜਿਹੜਾ ਮੇਰਾ ਪੁੱਤਰ ਅੱਜ ਤੁਸੀਂ ਆਪਣੇ ਘਰ ਆ ਗਿਆ। ਕੋਈ ਗੱਲ ਨਹੀਂ।
ਏਜੰਟ ਨੇ ਇੰਨਾ ਧੋਖਾ ਕੀਤਾ ਕਿ
ਹਾਂਜੀ, ਚਲੋ ਕੋਈ ਗੱਲ ਨਹੀਂ, ਜੋ ਵੀ ਉਹਨੇ ਉਹਦੇ ਕਰਮਾਂ 'ਚ ਏਦਾਂ ਹੀ ਹੋਊਗਾ, ਲਿਖਿਆ ਹੋਊਗਾ, ਹੈਂ, ਦੇਣ ਦਵਾਉਣ ਵੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਹੈ, ਕੋਈ ਗੱਲ ਨਹੀਂ।
ਮਾੜਾ ਫੈਸਲਾ ਜੀ, ਬੰਦਾ ਕਮਾਉਣ ਗਿਆ ਸੀ ਆਪਣਾ ਜੀਆ ਜੰਤ ਵਾਸਤੇ, ਚੰਗਾ ਫਿਊਚਰ ਲੈ ਕੇ ਜਾਂਦਾ ਬੰਦਾ।
ਇੱਧਰ ਇੱਧਰ ਦੇਖੋ ਸਾਹਮਣੇ।
ਠੀਕ ਹੈ ਜੀ। ਉਹਦੇ ਸਰਕਾਰ ਵਾਲੀ ਤੇ ਇਹੋ ਅਪੀਲ ਕਰਦੇ ਕਿ ਬੰਦਾ ਕੁਛ ਸੋਚੋ, ਚਲੋ ਜਿੱਦਾਂ ਵੀ ਹਨਾ ਵੀ ਲੀਗਲ ਤਰੀਕੇ ਨਾਲ ਹੁਣ ਪਹੁੰਚਾਇਆ ਜਾਵੇ, ਕਿਉਂਕਿ ਇੰਨਾ ਪੈਸਾ ਲੱਗ ਗਿਆ, ਬਤਾਲੀ ਤਰਤਾਲੀ ਲੱਖ ਘਰ ਵੇਚ ਕੇ ਅਰਧ ਨੂੰ ਲਾਇਆ ਹੁੰਦਾ ਜੀ, ਪੈਲੀ ਬੰਨਾ ਵੇਚ ਕੇ ਸਾਰਾ ਕੁਝ ਇਹ ਜ਼ਿੰਦਗੀ ਦਾ ਆਪਣਾ ਲਾਤਾ ਜੋ ਕਮਾ।
ਕੀ ਸਰਕਾਰ ਅਗਾੜੀ ਅਪੀਲ ਕਰੋਗੇ ਸਰ?